ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਪਰਿਵਾਰਕ ਕਹਾਣੀ ਆ। ਗੁਰਮੇਲ ਸਿੰਘ ਦੇ ਦੋ ਪੁੱਤਰ ਨੇ। ਵੱਡਾ ਪੁੱਤਰ ਆ ਉਹ ਬੈਂਕ ਦੇ ਵਿੱਚ ਜੌਬ ਕਰਦਾ ਤੇ ਛੋਟਾ ਬੇਟਾ ਸੀ ਜਿਹੜਾ, ਉਹਨੇ ਗ੍ਰੈਜੂਏਸ਼ਨ ਕੀਤੀ ਤੇ ਆਪਣੇ ਪਾਪਾ ਨੂੰ ਕਿਹਾ ਕਿ ਮੈਂ ਬਾਹਰ ਜਾ ਕੇ ਪੜ੍ਹਨਾ ਚਾਹੁੰਦਾ, ਮੈਂ ਬਾਹਰ ਸਿਰਫ ਸਟੱਡੀ ਕਰਕੇ ਆਉਂਗਾ, ਇੱਧਰ ਹੀ ਮੈਂ ਰਹਿਣਾ। ਤਾਂ ਉਹਦੇ ਪਾਪਾ ਕਹਿੰਦੇ ਵੀ ਦੇਖ ਲੈ ਪੁੱਤ, ਇੱਧਰ ਵੀ ਆਪਣਾ ਕਾਰੋਬਾਰ ਵਧੀਆ ਹਨਾ, ਆਪਣੇ ਵਧੀਆ ਜ਼ਮੀਨ ਆ, ਵੱਡਾ ਤੇਰਾ ਭਰਾ ਨੌਕਰੀ ਕਰਦਾ, ਵੀ ਤੂੰ ਇੱਧਰ ਹੀ ਕੋਈ ਨੌਕਰੀ ਲੈ ਲਾ। ਕਹਿੰਦਾ ਨਹੀਂ ਪਾਪਾ, ਬਸ ਦੋ ਸਾਲ ਦੀ ਪੜ੍ਹਾਈ ਆ, ਉੱਧਰ ਪੜ੍ਹਾਈ ਕਰਕੇ ਮੇਰਾ ਇੱਧਰ ਵਧੀਆ ਬਿਜ਼ਨਸ ਚੱਲ ਜੂ, ਮੈਂ ਬਿਜ਼ਨਸਮੈਨ ਬਣਨਾ, ਮੈਂ ਨੌਕਰੀ ਨਹੀਂ ਲੈਣੀ ਹੈਗੀ। ਤੇ ਚਲੋ ਗੁਰਮੇਲ ਸਿੰਘ ਆ ਜਿਹੜਾ ਉਹ ਆਪਣੇ ਛੋਟੇ ਬੇਟੇ ਨੂੰ ਬਾਹਰ ਭੇਜ ਦਿੰਦਾ। ਉਹਦੇ ਬੇਟੇ ਨੂੰ ਬਾਹਰ ਗਏ ਨੂੰ ਇੱਕ ਸਾਲ ਹੋ ਗਿਆ ਸੀ ਤਾਂ ਗੁਰਮੇਲ ਸਿੰਘ ਦੀ ਜਿਹੜੀ ਤਬੀਅਤ ਆ ਉਹ ਅਚਾਨਕ ਇੱਕ ਦਿਨ ਖਰਾਬ ਹੋ ਗਈ, ਉਹਨੂੰ ਅਟੈਕ ਆਇਆ। ਗੁਰਮੇਲ ਸਿੰਘ ਦਾ ਵੱਡਾ ਬੇਟਾ ਜਦੋਂ ਆਪਣੇ ਪਾਪਾ ਨੂੰ ਹਸਪੀਟਲ ਲੈ ਕੇ ਗਿਆ ਤਾਂ ਡਾਕਟਰ ਨੇ ਦੱਸਿਆ ਕਿ ਇਹਨਾਂ ਨੂੰ ਅਟੈਕ ਆਇਆਗਾ, ਵੀ ਫਿਲਹਾਲ ਤਾਂ ਦਵਾਈ ਨਾਲ ਹੀ ਸਰਜੂ, ਜੇ ਬਾਈ ਦਾ ਵੇ ਹਨਾ ਦੁਬਾਰਾ ਅਟੈਕ ਆਇਆ ਤਾਂ ਆਪਾਂ ਨੂੰ ਸਰਜਰੀ ਕਰਨੀ ਪੈਣੀ ਆ। ਚਲੋ ਇੱਕ ਵਾਰ ਡਾਕਟਰ ਦਵਾਈ ਸ਼ੁਰੂ ਕਰ ਦਿੰਦੇ ਆ ਤੇ ਇੱਕ ਹਫ਼ਤੇ ਬਾਅਦ ਉਹਨਾਂ ਨੂੰ ਦੂਸਰਾ ਅਟੈਕ ਆਉਂਦਾ। ਜਦੋਂ ਉਹਨਾਂ ਨੂੰ ਐਡਮਿਟ ਕੀਤਾ ਜਾਂਦਾ ਤੇ ਐਡਮਿਟ ਕਰਦੇ ਕਰਦੇ ਹੀ ਉਹਨਾਂ ਨੂੰ ਤੀਸਰਾ ਅਟੈਕ ਆ ਜਾਂਦਾ ਤੇ ਤੀਸਰਾ ਅਟੈਕ ਜਦੋਂ ਆਉਂਦਾ ਤੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਪਰਿਵਾਰ ਦੇ ਵਿੱਚ ਸੱਥਰ ਵਿਛ ਜਾਂਦਾ। ਇੱਕ ਹੱਸਦਾ ਵਸਦਾ ਪਰਿਵਾਰ ਆ ਜਿਹੜਾ, ਇੱਕ ਪਰਿਵਾਰ ਦਾ ਮੋਢੀ ਐਸੇ ਤਰ੍ਹਾਂ ਚਲਿਆ ਜਾਂਦਾ। ਹਜੇ ਕਿਸੇ ਦੇ ਚਿੱਤ ਚੇਤੇ ਵੀ ਨਹੀਂ ਸੀ ਵੀ ਇਸ ਤਰ੍ਹਾਂ ਵੀ ਹੋ ਸਕਦਾ। ਗੁਰਮੇਲ ਸਿੰਘ ਦੇ ਛੋਟੇ ਬੇਟੇ ਨੂੰ ਜਦੋਂ ਆਪਣੇ ਪਾਪਾ ਦੀ ਮੌਤ ਦੀ ਖਬਰ ਮਿਲਦੀ ਆ ਤਾਂ ਉਹ ਬਹੁਤ ਬੇਬਸ ਹੁੰਦਾ, ਕਿਉਂਕਿ ਉਸ ਸਮੇਂ ਉਹਦੇ ਐਗਜ਼ਾਮ ਹੋ ਰਹੇ ਹੁੰਦੇ ਆ ਤੇ ਉਹਨੂੰ ਛੁੱਟੀ ਨਹੀਂ ਮਿਲਦੀ। ਉਹ ਚਾਹੁੰਦਾ ਸੀ ਕਿ ਮੈਂ ਆਖਰੀ ਵਾਰ ਆਪਣੇ ਪਾਪਾ ਦਾ ਮੂੰਹ ਦੇਖਾਂ, ਪਰ ਉਹ ਤੋਂ ਆਇਆ ਨਹੀਂ ਗਿਆ। ਤੇ ਗੁਰਮੇਲ ਸਿੰਘ ਦੀ ਪਤਨੀ ਵੀ ਆਪਣੇ ਪੁੱਤ ਨੂੰ ਇਹੀ ਕਹਿੰਦੀ ਆ ਕਿ ਪੁੱਤ, ਜੋ ਕੁਝ ਵੀ ਵਾਪਰਨਾ ਸੀ ਵਾਪਰ ਗਿਆ ਹਨਾ, ਵੀ ਹੁਣ ਤੂੰ ਕਿਹੜਾ ਤੇਰੇ ਪਾਪਾ ਨੂੰ ਮੋੜ ਲਿਆਏਗਾ। ਮੈਨੂੰ ਪਤਾ ਤੈਨੂੰ ਬਹੁਤ ਦੁੱਖ ਆ, ਸਾਡੇ ਨਾਲੋਂ ਵੱਧ ਦੁੱਖ ਆ, ਕਿਉਂਕਿ ਅਸੀਂ ਤਾਂ ਕੋਲ ਆ, ਸਾਡਾ ਤਾਂ ਜਿਹੜਾ ਮਨ ਆ ਉਹ ਸਮਝ ਜੂ, ਅਸੀਂ ਆਪਣੇ ਹੱਥੀਂ ਤੇਰੇ ਪਾਪਾ ਦੀਆਂ ਕਿਰਿਆਵਾਂ ਕਰਾਂਗੇ, ਪਰ ਤੂੰ ਜਿਵੇਂ ਹੱਸਦੇ ਵਸਦੇ ਪਰਿਵਾਰ ਨੂੰ ਛੱਡ ਕੇ ਗਿਆ ਸੀ ਉਵੇਂ ਤੈਨੂੰ ਪਰਿਵਾਰ ਨਹੀਂ ਮਿਲਣਾ। ਪਰ ਪੁੱਤ, ਤੇਰੇ ਕੈਰੀਅਰ ਦਾ ਸਵਾਲ ਆ, ਤੂੰ ਆਪਣੀ ਪੜ੍ਹਾਈ ਨਾ ਖਰਾਬ ਕਰ। ਚਲੋ ਜਿਹੜਾ ਗੁਰਮੇਲ ਸਿੰਘ ਦਾ ਛੋਟਾ ਬੇਟਾ ਹੁੰਦਾ ਉਹ ਸਬਰ ਦਾ ਘੁੱਟ ਭਰ ਕੇ ਵਿਚਾਰਾ ਪੇਪਰ ਵਗੈਰਾ ਦਿੰਦਾ ਤੇ ਉਹਦੀ ਇੱਕ ਸਾਲ ਦੀ ਸਟੱਡੀ ਰਹੀ ਰਹਿ ਜਾਂਦੀ ਆ। ਇੱਕ ਸਾਲ ਦੀ ਸਟੱਡੀ ਪੂਰੀ ਕਰਨ ਤੋਂ ਬਾਅਦ ਉਹਦੀ ਮੰਮੀ ਉਹਨੂੰ ਕਹਿੰਦੀ ਆ ਕਿ ਪੁੱਤ, ਜੇ ਤੂੰ ਇੱਧਰ ਸੈੱਟ ਹੋਣਾ ਤਾਂ ਇੱਥੇ ਹੀ ਹੋ ਜਾ, ਇੱਥੇ ਹੀ ਜੋਬ ਕਰ ਲਾ। ਤਾਂ ਉਹ ਕਹਿੰਦਾ ਕਿ ਨਹੀਂ ਮੰਮੀ, ਆਊਂਗਾ ਤਾਂ ਮੈਂ ਹੈਗਾ, ਜਦੋਂ ਵੀ ਮੇਰੀ ਪੜ੍ਹਾਈ ਖਤਮ ਹੋ ਗਈ ਮੈਂ ਆਊਂਗਾ। ਇੱਕ ਦਿਨ ਅਚਾਨਕ ਗੁਰਮੇਲ ਸਿੰਘ ਦੇ ਘਰ ਦਾ ਗੇਟ ਖੜਕਦਾ ਤਾਂ ਗੁਰਮੇਲ ਸਿੰਘ ਦੀ ਪੋਤੀ ਆ ਜਿਹੜੀ ਉਹ ਦਰਵਾਜ਼ਾ ਖੋਲ੍ਹਦੀ ਆ ਤੇ ਉਹਨਾਂ ਦੇ ਗੇਟ 'ਚ ਇੱਕ ਗੱਡੀ ਖੜੀ ਹੁੰਦੀ ਆ। ਗੱਡੀ ਦੇ ਵਿੱਚ ਉਹ ਆਪਣੇ ਚਾਚੂ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਆ ਤੇ ਆਪਣੇ ਭਰਾ ਨੂੰ ਆਵਾਜ਼ਾਂ ਮਾਰਦੀ ਆ ਕਿ ਨੂਰ ਦੇਖ ਚਾਚੂ ਆਏ ਆ, ਚਾਚੂ ਆਏ ਆ।
ਗੁਰਮੇਲ ਸਿੰਘ ਦੀ ਨੂੰਹ ਪ੍ਰੀਤ ਆ ਜਿਹੜੀ, ਉਹ ਆਪਣੇ ਦਿਓਰ ਰਵੀ ਨੂੰ ਵੇਖ ਕੇ ਹੈਰਾਨ ਹੋ ਜਾਂਦੀ ਆ ਤੇ ਬੱਚਿਆਂ ਨੂੰ ਕਹਿੰਦੀ ਆ ਕਿ ਤੁਹਾਨੂੰ ਭੁਲੇਖਾ ਲੱਗਿਆ ਹੋਊ, ਸੱਚੀ ਤੁਹਾਡੇ ਚਾਚੂ ਆਏ ਆ? ਉਹ ਕਹਿੰਦੇ ਹੋਰ ਮੰਮਾ, ਆ ਕੇ ਵੇਖੋ। ਚਲ ਪ੍ਰੀਤ ਜਦੋਂ ਬਾਹਰ ਆਉਂਦੀ ਆ ਤੇ ਉਹ ਵੇਖਦੀ ਆ ਕਿ ਸੱਚੀ ਰਵੀ ਆਇਆ ਤੇ ਉਹਨੂੰ ਵੇਖ ਕੇ ਉਹ ਘਬਰਾ ਜੇ ਜਾਂਦੀ ਆ। ਤੇ ਰਵੀ ਅੰਦਰ ਆਉਂਦਾ ਭੱਜਿਆ ਹਨਾ, ਆਪਣੀ ਭਾਬੀ ਨੂੰ ਮਿਲਦਾ, ਆਪਣੇ ਭਤੀਜੇ ਭਤੀਜੀ ਨੂੰ ਪਿਆਰ ਕਰਦਾ ਤੇ ਉਸ ਤੋਂ ਬਾਅਦ ਸਿੱਧਾ ਉਹ ਆਪਣੇ ਮੰਮੀ ਪਾਪਾ ਦੇ ਕਮਰੇ 'ਚ ਜਾਂਦਾ, ਆਵਾਜ਼ ਮਾਰਦਾ, ਮੰਮੀ ਦੇਖੋ ਮੈਂ ਆ ਗਿਆ, ਦਾਦੀ ਤੁਸੀਂ ਕਿੱਥੇ ਹੋ, ਮੈਂ ਆ ਗਿਆ। ਤਾਂ ਜਿਹੜੇ ਬੱਚੇ ਆ ਉਹ ਆਪਣੇ ਚਾਚੇ ਨੂੰ ਕਹਿੰਦੇ ਆ ਕਿ ਚਾਚੂ ਤੁਸੀਂ ਕਿਹਨੂੰ ਲੱਭ ਰਹੇ ਹੋ, ਮੰਮਾ ਤੇ ਦਾਦੀ ਨੂੰ, ਉਹ ਤਾਂ ਇੱਥੇ ਰਹਿੰਦੇ ਨਹੀਂਗੇ। ਤਾਂ ਰਵੀ ਕਹਿੰਦਾ ਵੀ ਰਹਿੰਦੇ ਨਹੀਂ, ਕੀ ਮਤਲਬ ਰਹਿੰਦੇ ਨਹੀਂ ਹੈਗੇ? ਤਾਂ ਪ੍ਰੀਤ ਉਹਨਾਂ ਨੂੰ ਕਹਿੰਦੀ ਆ ਤੁਸੀਂ ਬੱਚਿਓ ਬਾਹਰ ਜਾਓ। ਕਹਿੰਦੀ ਰਵੀ ਇਹ ਛੋਟੇ ਬੱਚੇ ਇਹਨਾਂ ਨੂੰ ਨਹੀਂ ਪਤਾ, ਅਸਲ ਦੇ ਵਿੱਚ ਮੰਮੀ ਤੇ ਦਾਦੀ ਤੀਰਥ ਯਾਤਰਾ ਤੇ ਗਈਆਂ ਹੋਈਆਂ ਨੇਗੀਆਂ, ਇਸ ਕਰਕੇ ਉਹ ਨਹੀਂ ਹੈਗੀਆਂ ਤੇ ਇਹਨਾਂ ਨੂੰ ਇਹ ਆ ਵੀ ਉਹ ਇੱਥੇ ਨਹੀਂ ਰਹਿੰਦੇ। ਤਾਂ ਚਲੋ ਰਵੀ ਆ ਜਿਹੜਾ ਉਹ ਕਹਿੰਦਾ ਠੀਕ ਆ, ਕਹਿੰਦਾ ਵੀ ਮੇਰੀ ਵੀਰੇ ਨਾਲ ਗੱਲ ਹੋਈ ਸੀ, ਉਹਨਾਂ ਨੇ ਤਾਂ ਮੈਨੂੰ ਦੱਸਿਆ ਨਹੀਂ। ਤਾਂ ਪ੍ਰੀਤ ਕਹਿੰਦੀ ਕਿ ਬੰਦੇ ਇਹੋ ਜਿਹੀਆਂ ਗੱਲਾਂ ਅਕਸਰ ਕਰਨੀਆਂ ਭੁੱਲ ਜਾਂਦੇ ਆ। ਚਲੋ ਉਹ ਰੋਟੀ ਪਾਣੀ ਖਾਂਦਾ ਤੇ ਆਪਣੇ ਮੰਮੀ ਪਾਪਾ ਦੇ ਕਮਰੇ ਵਿੱਚ ਹੀ ਆਰਾਮ ਕਰਦਾ, ਪਰ ਆਪਣੇ ਮਾਂ ਪਿਓ ਬਿਨਾਂ ਉਹਨੂੰ ਉਹ ਘਰ ਸੁੰਨਾ ਸੁੰਨਾ ਲੱਗਦਾ, ਉਹਨੂੰ ਇੰਡੀਆ ਆਏ ਦਾ ਕੋਈ ਚਾਅ ਨਹੀਂ ਹੁੰਦਾ। ਤੇ ਉਹਦੀ ਭਾਬੀ ਉਹਦੇ ਵਾਸਤੇ ਖਾਣਾ ਬਣਾਉਂਦੀ ਆ, ਉਹ ਖਾਣਾ ਖਾ ਕੇ ਸੌਂ ਜਾਂਦਾ। ਤੇ ਜਦੋਂ ਉਹ ਸ਼ਾਮ ਨੂੰ ਉੱਠਦਾ ਤਾਂ ਉਹਦਾ ਭਰਾ ਜਿਹੜਾ ਡਿਊਟੀ ਤੋਂ ਆ ਜਾਂਦਾ, ਉਹ ਆਪਣੇ ਭਰਾ ਨੂੰ ਭੱਜ ਕੇ ਮਿਲਦਾ, ਘੁੱਟ ਕੇ ਗਲੇ ਲਾਉਂਦਾ ਤੇ ਰੋਣ ਲੱਗ ਜਾਂਦਾ। ਉਹਦਾ ਵੱਡਾ ਭਰਾ ਉਹਨੂੰ ਹੌਸਲਾ ਦਿੰਦਾ ਤੇ ਕਹਿੰਦਾ ਕੋਈ ਗੱਲ ਨਹੀਂ ਰਵੀ, ਤੂੰ ਰੋ ਨਾ, ਮੈਂ ਤੇਰੇ ਪਿਓ ਦੀ ਥਾਂ ਵੀ ਆ ਹਨਾ, ਤੇ ਚਲੋ ਮੈਂ ਪਾਪਾ ਤਾਂ ਨਹੀਂ ਬਣ ਸਕਦਾ, ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਤੈਨੂੰ ਆਪਣੇ ਪਾਪਾ ਦੀ ਕਮੀ ਮਹਿਸੂਸ ਨਾ ਹੋਵੇ। ਤੂੰ ਮੇਰੇ ਵੱਲ ਵੇਖ ਵੀ ਪਾਪਾ ਮੈਨੂੰ ਅਚਾਨਕ ਛੱਡ ਕੇ ਚਲੇ ਗਏ ਤੇ ਮੈਂ ਕਿਵੇਂ ਸੰਭਲਿਆ ਹੋਵੇਂਗਾ ਹੋਵਾਂਗਾ। ਤਾਂ ਦੋਨੋਂ ਭਰਾ ਇੱਕ ਦੂਜੇ ਨੂੰ ਮਿਲਦੇ ਆ ਤੇ ਕਹਿੰਦੇ ਆ ਕਿ ਅਸੀਂ ਇੱਕ ਦੂਜੇ ਦਾ ਹਮੇਸ਼ਾ ਸਾਥ ਦੇਵਾਂਗੇ। ਤੇ ਰਵੀ ਫਿਰ ਆਪਣੇ ਭਰਾ ਨੂੰ ਕਹਿੰਦਾ, ਜੱਗੀ ਮੇਰੀ ਤੇਰੇ ਨਾਲ ਕਿੰਨੇ ਵਾਰ ਗੱਲ ਹੋਈ ਸੀ ਤੇ ਤੂੰ ਮੈਨੂੰ ਦੱਸਿਆ ਨਹੀਂ ਕਿ ਮੰਮੀ ਤੇ ਦਾਦੀ ਹੈ ਨਹੀਂ। ਉਹ ਕਹਿੰਦਾ ਮੈਂ ਕਿਹਾ ਵੀ ਕੀ ਦੱਸਣਾ, ਚੱਲ ਹਨਾ ਵੀ ਮੰਮੀ ਹੋਰੇ ਇੱਥੋਂ ਯਾਤਰਾ ਤੇ ਗਈ ਆ ਬੱਸ ਭਰ ਕੇ, ਮੰਮੀ ਹੋਰੇ ਉਹਨਾਂ ਨਾਲ ਗਏ ਆ। ਚਲੋ ਉਹ ਇੱਕ ਵਾਰ ਤਾਂ ਗੱਲ ਨੂੰ ਟਾਲ ਦਿੰਦੇ ਆ ਤੇ ਰਵੀ ਆ ਜਿਹੜਾ ਉਹ ਬਾਹਰ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਜੱਗੀ ਪ੍ਰੀਤ ਨੂੰ ਕਹਿੰਦਾ ਕਿ ਹੁਣ ਆਪਾਂ ਇਹਨੂੰ ਕੀ ਕਵਾਂਗੇ ਕਿ ਮੰਮੀ ਤੇ ਦਾਦੀ ਕਿੱਥੇ ਆ, ਹੁਣ ਆਪਾਂ ਉਹਨਾਂ ਨੂੰ ਕਿੱਥੋਂ ਲਿਆਵਾਂਗੇ ਲੱਭ ਕੇ। ਤਾਂ ਪ੍ਰੀਤ ਕਹਿੰਦੀ ਐਂ ਕਰੋ, ਜਿਹੜੇ ਹਸਪੀਟਲ ਦੇ ਵਿੱਚ ਆਪਾਂ ਦਾਦੀ ਨੂੰ ਦਾਖਲ ਕਰਵਾਇਆ ਸੀਗਾ ਤੇ ਆਪਾਂ ਉੱਥੇ ਚੱਲਦੇ ਆਂ, ਵੇਖਦੇ ਆਂਗੇ ਹਨਾ ਵੀ ਮਿਲਣਗੇ ਕਿ ਨਾ। ਚਲੋ ਭਈ ਉਹ ਹਸਪੀਟਲ ਦੇ ਵਿੱਚ ਜਾਣ ਦੀ ਤਿਆਰੀ ਕਰਦੇ ਆ ਤੇ ਇੰਨੇ ਰਵੀ ਆ ਜਾਂਦਾ। ਰਵੀ ਆਪਣੇ ਭਰਾ ਭਾਬੀ ਨੂੰ ਕਹਿੰਦਾ ਵੀ ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਹ ਕਹਿੰਦੇ ਵੀ ਅਸੀਂ ਥੋੜਾ ਬਾਹਰ ਜਾ ਕੇ ਆਉਣਾ। ਰਵੀ ਕਹਿੰਦਾ ਕਿ ਮੈਂ ਨਾ ਹਸਪਤਾਲ ਚੱਲਿਆ, ਮੇਰੀ ਤਬੀਅਤ ਠੀਕ ਨਹੀਂ, ਮੈਂ ਆਪਣਾ ਚੈੱਕਅਪ ਕਰਵਾਉਣਾ ਗਾ, ਕਈ ਟੈਸਟ ਜੇ ਵੀ ਕਰਵਾਉਣੇ ਆ, ਤੇ ਵੀ ਤੁਸੀਂ ਜੇ ਨਾ ਜਾਓ ਵੀ ਤੁਸੀਂ ਫਿਰ ਚਲੇ ਜਾਇਓ, ਤੇ ਮੈਂ ਗੱਡੀ ਚਾਹੀਦੀ ਆ ਮੈਨੂੰ। ਜੱਗੀ ਕਹਿੰਦਾ ਕਿ ਤੂੰ ਕਿਹੜੇ ਹਸਪੀਟਲ ਜਾਣਾ? ਤਾਂ ਰਵੀ ਕਹਿੰਦਾ ਵੀ ਮੈਨੂੰ ਤਾਂ ਹਸਪੀਟਲ ਦਾ ਪਤਾ ਨਹੀਂਗਾ, ਇੱਥੇ ਕੋਈ ਨੇੜੇ ਹਸਪਤਾਲ ਹੈਗਾ ਤਾਂ ਦੱਸ ਦਿਓ।
ਤਾਂ ਜੱਗੀ ਉਹਨੂੰ ਕਹਿੰਦਾ, ਤੂੰ ਐਂ ਕਰ, ਸਰਕਾਰੀ ਹਸਪਤਾਲ ਚਲਿਆ ਜਾ, ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਸਾਰਾ ਟਰੀਟਮੈਂਟ ਹੁੰਦਾ ਗਾ, ਉੱਥੇ ਤੇਰੇ ਟੈਸਟ ਵੀ ਹੋ ਜਾਣਗੇ। ਰਵੀ ਕਹਿੰਦਾ ਵੀ ਇੰਡੀਆ 'ਚ ਕਦੋਂ ਤੋਂ ਸਰਕਾਰੀ ਹਸਪਤਾਲ 'ਚ ਸਹੂਲਤਾਂ ਮਿਲਣ ਲੱਗ ਗਈਆਂ? ਜੱਗੀ ਕਹਿੰਦਾ, ਨਹੀਂ, ਹੁਣ ਤਾਂ ਹਸਪਤਾਲਾਂ ਦਾ ਬਹੁਤ ਫਰਕ ਆ। ਚਲੋ ਰਵੀ ਗੱਡੀ ਚੱਕਦਾ ਤੇ ਸਰਕਾਰੀ ਹਸਪਤਾਲ ਚਲਿਆ ਜਾਂਦਾ। ਅਸਲ ਦੇ ਵਿੱਚ ਜੱਗੀ ਨੂੰ ਇਹ ਸੀ ਕਿ ਸਰਕਾਰੀ ਹਸਪਤਾਲ ਭੇਜ ਦੂੰ ਮੈਂ ਇਹਨੂੰ, ਕਿਉਂਕਿ ਜੱਗੀ ਤੇ ਪ੍ਰੀਤ ਆਪਣੀ ਮਾਂ ਤੇ ਦਾਦੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾ ਕੇ ਆਏ ਸੀ। ਉਹਨਾਂ ਦੀ ਦਾਦੀ ਦੀ ਜਿਹੜੀ ਸਿਹਤ ਆ ਉਹ ਠੀਕ ਨਹੀਂ ਸੀ, ਪਰ ਡਾਕਟਰ ਨੇ ਪੈਸੇ ਕਾਫੀ ਮੰਗੇ ਸੀ ਤੇ ਉਹਨਾਂ ਨੂੰ ਇਹ ਸੀ ਵੀ ਅਸੀਂ ਪੈਸੇ ਕਿੱਥੋਂ ਭਰਾਂਗੇ, ਇਸ ਲਈ ਉੱਥੇ ਛੱਡ ਆਏ ਸੀ ਉਹਨਾਂ ਨੂੰ। ਤੇ ਚਲੋ ਜਦੋਂ ਰਵੀ ਆ ਜਿਹੜਾ ਸਰਕਾਰੀ ਹਸਪਤਾਲ ਜਾਂਦਾ ਤੇ ਸਰਕਾਰੀ ਹਸਪਤਾਲ ਜਾ ਕੇ ਉਹ ਅੰਦਰ ਜਦੋਂ ਜਾਂਦਾ ਤੇ ਉਹ ਵੇਖਦਾ ਵੀ ਇੱਕ ਨਾ ਸਫਾਈ ਕਰਮਚਾਰੀ ਆ ਹਨਾ, ਤੇ ਉਹ ਕਿਸੇ ਔਰਤ ਨੂੰ ਜ਼ੋਰ-ਜ਼ੋਰ ਦੀ ਝਿੜਕ ਰਿਹਾ ਤੇ ਉਹਨੂੰ ਕਹਿੰਦਾ ਕਿ ਤੁਸੀਂ ਗਿੜਗਿੜਾ ਕੇ ਕੰਮ ਤਾਂ ਕਰਨ ਲੱਗ ਗਏ, ਜੇ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਫਿਰ ਤੁਸੀਂ ਘਰੇ ਬਹਿ ਜਾਓ ਟਿਕ ਕੇ, ਪੈਸੇ ਕਮਾਉਣ ਨੂੰ ਤਾਂ ਜੀਅ ਕਰਦਾ ਪਰ ਕੰਮ ਕਰਨ ਨੂੰ ਨਹੀਂ ਜੀਅ ਕਰਦਾ। ਤਾਂ ਰਵੀ ਆ ਜਿਹੜਾ ਉਹ ਉਹ ਸਫਾਈ ਕਰਮਚਾਰੀ ਦੀ ਗੱਲ ਸੁਣ ਕੇ ਨਾ ਰੁਕ ਜਾਂਦਾ ਤੇ ਉਹਨੂੰ ਕਹਿੰਦਾ ਗਾ ਕਿ ਵੀ ਤੈਨੂੰ ਐਂ ਨਹੀਂ ਪਤਾ ਵੀ ਆਪ ਤੋਂ ਵੱਡੀ ਉਮਰ ਦੇ ਜਿਹੜੇ ਲੋਕ ਆ ਉਹਨਾਂ ਨਾਲ ਕਿਵੇਂ ਗੱਲ ਕਰਨੀ ਆ, ਕਿਉਂਕਿ ਜਿਹੜੀ ਉਹ ਔਰਤ ਆ ਉਹਦੀ ਰਵੀ ਵੱਲ ਪਿੱਠ ਸੀ ਤੇ ਉਹਦੇ ਚਿੱਟੀ ਚੁੰਨੀ ਲਈ ਹੋਈ ਸੀ ਤੇ ਉਹ ਤੋਂ ਰਵੀ ਇਹ ਸਮਝ ਗਿਆ ਸੀ ਕਿ ਇੱਕ ਬਜ਼ੁਰਗ ਔਰਤ ਆ। ਤਾਂ ਸਫਾਈ ਕਰਮਚਾਰੀ ਆ ਜਿਹੜਾ ਉਹਨੂੰ ਐਂ ਲੱਗਦਾ ਵੀ ਇਹ ਸ਼ਾਇਦ ਕੋਈ ਡਾਕਟਰ ਆ, ਕਿਉਂਕਿ ਰਵੀ ਆ ਜਿਹੜਾ ਉਹ ਵਧੀਆ ਪੜ੍ਹਿਆ ਲਿਖਿਆ ਸੀ ਹਨਾ, ਬਾਹਰਲੀ ਡਿਗਰੀ ਕਰਕੇ ਆਇਆ ਸੀ ਤੇ ਇਸ ਤਰ੍ਹਾਂ ਦੇ ਕੱਪੜੇ ਪਾਏ ਸੀ ਤੇ ਕਰਮਚਾਰੀ ਨੂੰ ਇਹ ਹੋ ਗਿਆ ਕਿਤੇ ਕੋਈ ਨਵਾਂ ਡਾਕਟਰ ਜੁਆਇਨ ਕਰਨ ਆਇਆ ਗਾ। ਚਲੋ ਰਵੀ ਆ ਜਿਹੜਾ ਉਹ ਉਸ ਬਜ਼ੁਰਗ ਔਰਤ ਨੂੰ ਕਹਿਣ ਲੱਗਦਾ ਕਿ ਮਾਤਾ ਜੀ ਉੱਧਰ ਜਾ ਕੇ ਬੈਠ ਜਾਓ ਜੇ ਤਬੀਅਤ ਠੀਕ ਨਹੀਂ ਤਾਂ। ਜਦੋਂ ਉਹ ਬਾਂਹ ਫੜ ਕੇ ਆਪਣੇ ਵੱਲ ਨੂੰ ਕਰਦਾ ਤੇ ਉਹ ਵੇਖਦਾ ਕਿ ਉਹ ਉਹਦੀ ਮਾਂ ਹੁੰਦੀ ਆ। ਉਹ ਆਪਣੀ ਮਾਂ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ ਘਬਰਾ ਜਾਂਦਾ, ਕਹਿੰਦਾ ਮਾਂ ਤੂੰ ਇੱਥੇ? ਤੇ ਰਵੀ ਰਵੀ ਦੀ ਮਾਂ ਜਿਹੜੀ ਹੈ ਨਾ ਉਹ ਕਹਿੰਦੀ ਰਵੀ ਤੂੰ ਇੱਥੇ? ਉਹ ਇੱਕ ਦੂਜੇ ਨੂੰ ਵੇਖ ਕੇ ਹੈਰਾਨ ਹੁੰਦੇ ਆ ਤੇ ਰਵੀ ਆਪਣੀ ਮਾਂ ਨੂੰ ਘੁੱਟ ਕੇ ਗਲ ਨਾਲ ਲਾ ਲੈਂਦਾ ਤੇ ਸਫਾਈ ਕਰਮਚਾਰੀ ਆ ਜਿਹੜਾ ਉਹ ਵੀ ਵੇਖ ਕੇ ਹੈਰਾਨ ਰਹਿ ਜਾਂਦਾ ਵੀ ਇਹ ਪੜ੍ਹਿਆ ਲਿਖਿਆ ਡਾਕਟਰ ਲੱਗਦਾ ਮੁੰਡਾ ਤਾਂ, ਤੇ ਵੀ ਇਹ ਸਫਾਈ ਕਰਮਚਾਰੀ ਇਹਦੀ ਮਾਂ ਕਿਵੇਂ ਹੋਈ। ਚਲੋ ਉਹ ਡਰ ਜਾਂਦਾ ਤੇ ਉਹ ਰਵੀ ਨੂੰ ਸੌਰੀ ਕਹਿ ਕੇ ਉੱਥੋਂ ਚਲਿਆ ਜਾਂਦਾ। ਤੇ ਰਵੀ ਦੀ ਮਾਂ ਰਵੀ ਦੇ ਗਲ ਲੱਗ ਕੇ ਬਹੁਤ ਰੋਂਦੀ ਆ ਤੇ ਰਵੀ ਉਹਨੂੰ ਪੁੱਛਦਾ, ਮਾਂ ਤੂੰ ਇੱਥੇ ਕਿਵੇਂ? ਤਾਂ ਉਹਦੀ ਮਾਂ ਕਹਿੰਦੀ ਕਿ ਆ ਜਾ ਬਹਿ ਜਾ, ਤੈਨੂੰ ਕਿਸੇ ਨਾਲ ਮਿਲਾਉਣੀ ਆ, ਫੇਰ ਦੱਸੂ ਸਾਰੀ ਗੱਲ। ਤਾਂ ਰਵੀ ਦੀ ਮਾਂ ਰਵੀ ਦਾ ਹੱਥ ਫੜ ਕੇ ਇੱਕ ਜਨਰਲ ਵਾਰਡ ਦੇ ਵਿੱਚ ਲੈ ਜਾਂਦੀ ਆ। ਉੱਥੇ ਇੱਕ ਬਜ਼ੁਰਗ ਔਰਤ ਪਈ ਹੁੰਦੀ ਆ ਤੇ ਜਦੋਂ ਰਵੀ ਵੇਖਦਾ ਉਸ ਔਰਤ ਦੀ ਪਿੱਠ ਹੁੰਦੀ ਆ ਤੇ ਉਹਦੇ ਵਾਲਾਂ ਜਿਹੜੇ ਵਾਲ ਹੁੰਦੇ ਆ ਚਿੱਟੇ ਚਮਕਦੇ ਵਾਲ ਉਹਦੀ ਪਾਟੀ ਚੁੰਨੀ ਵਿੱਚ ਦੀ ਦਿਸ ਰਹੇ ਹੁੰਦੇ ਆ ਤੇ ਰਵੀ ਨੂੰ ਉਹਦੇ ਚੋਂ ਆਪਣੀ ਦਾਦੀ ਦਾ ਭੁਲੇਖਾ ਪੈਂਦਾ। ਤੇ ਉਹੀ ਗੱਲ ਜਦੋਂ ਰਵੀ ਦੀ ਮਾਂ ਉਹਨੂੰ ਉਸ ਬਜ਼ੁਰਗ ਔਰਤ ਕੋਲ ਲੈ ਕੇ ਜਾਂਦੀ ਆ ਤਾਂ ਉਹ ਔਰਤ ਪਾਟੀ ਚੁੰਨੀ ਵਾਲੀ ਹੋਰ ਕੋਈ ਨਹੀਂ, ਰਵੀ ਦੀ ਦਾਦੀ ਹੀ ਹੁੰਦੀ ਆ। ਰਵੀ ਆਪਣੀ ਦਾਦੀ ਨੂੰ ਘੁੱਟ ਕੇ ਮਿਲਦਾ ਤੇ ਵੇਖਦਾ ਕਿ ਉਹਦੀ ਦਾਦੀ ਨੂੰ ਬਹੁਤ ਜ਼ਿਆਦਾ ਬੁਖਾਰ ਹੁੰਦਾ ਤੇ ਉਹ ਆਪਣੀ ਮਾਂ ਨੂੰ ਕਹਿੰਦਾ, ਮਾਂ ਦਾਦੀ ਦੀ ਤੇ ਤੇਰੀ ਇਹ ਹਾਲਤ, ਤੁਸੀਂ ਤੀਰਥ ਯਾਤਰਾ ਤੇ ਨਹੀਂ ਗਏ ਸੀ? ਤਾਂ ਰਵੀ ਦੀ ਮਾਂ ਕਹਿੰਦੀ ਵੀ ਤੈਨੂੰ ਕਿਹਨੇ ਕਿਹਾ? ਉਹ ਕਹਿੰਦਾ ਕਿ ਮੈਨੂੰ ਭਰਾ ਭਾਬੀ ਨੇ ਕਿਹਾ।
ਤਾਂ ਫਿਰ ਉਹਦੀ ਮਾਂ ਹੱਸ ਪੈਂਦੀ ਆ, ਕਹਿੰਦੀ ਫਿਰ ਭਰਾ ਭਾਬੀ ਹੋਰ ਕਹਿਣ ਵੀ ਕੀ। ਤਾਂ ਰਵੀ ਉਹਨੂੰ ਉੱਥੇ ਬਿਠਾਉਂਦਾ ਤੇ ਉਹਨੂੰ ਕਹਿੰਦਾ, ਮਾਂ ਪਹਿਲਾਂ ਮੈਨੂੰ ਸਾਰੀ ਗੱਲ ਦੱਸ। ਤਾਂ ਰਵੀ ਦੀ ਮਾਂ ਦੱਸਦੀ ਆ ਕਿ ਜਦੋਂ ਤੱਕ ਤੇਰੇ ਪਾਪਾ ਜਿਉਂਦੇ ਸੀ ਉਦੋਂ ਤੱਕ ਘਰ ਦੇ ਵਿੱਚ ਸਭ ਕੁਝ ਠੀਕ ਠਾਕ ਸੀ, ਜਦੋਂ ਤੇਰੇ ਪਾਪਾ ਦੀ ਮੌਤ ਹੋ ਗਈ ਤਾਂ ਤੇਰੀ ਭਰਜਾਈ ਦੇ ਤੇਵਰ ਹੀ ਬਦਲ ਗਏ। ਪਹਿਲਾਂ ਜਿਹੜੀ ਤੇਰੀ ਭਰਜਾਈ ਸਾਡੀ ਦਿਨ ਰਾਤ ਸੇਵਾ ਕਰਦੀ ਸੀ, ਪੁੱਛ ਪੜਤਾਲ ਕਰਦੀ ਸੀ, ਤੇਰੇ ਪਾਪਾ ਦੇ ਜਾਣ ਤੋਂ ਬਾਅਦ ਉਹਦਾ ਡਰ ਚੱਕਿਆ ਗਿਆ। ਉਹ ਸਾਨੂੰ ਦੋਨਾਂ ਨੂੰ ਸਿੱਧੇ ਮੂੰਹ ਨਹੀਂ ਬੋਲਦੀ ਸੀ। ਤੇਰਾ ਭਰਾ ਡਿਊਟੀ ਤੇ ਚਲਿਆ ਜਾਂਦਾ ਸੀ ਤੇ ਸਾਨੂੰ ਰੋਟੀ ਵੀ ਟਾਈਮ ਨਾਲ ਨਹੀਂ ਦਿੰਦੀ ਸੀ। ਭਾਵੇਂ ਕਿ ਮੈਂ ਘਰ ਦਾ ਸਾਰਾ ਕੰਮ ਉਹਦੇ ਨਾਲ ਕਰਵਾਉਂਦੀ ਸੀ, ਪਰ ਫਿਰ ਵੀ ਮੈਨੂੰ ਰਸੋਈ ਦੇ ਵਿੱਚ ਵੜਨ ਦੀ ਆਗਿਆ ਨਹੀਂ ਸੀ। ਤੇ ਤੇਰੀ ਦਾਦੀ ਨਾ ਇੱਕ ਦਿਨ ਬਿਮਾਰ ਹੋ ਗਈ, ਕਾਫੀ ਇਹ ਬਿਮਾਰ ਰਹਿਣ ਲੱਗੀ ਤੇ ਜਦੋਂ ਇਹਨੂੰ ਅਸੀਂ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਨੇ ਕਿਹਾ ਕਿ ਇਹਨਾਂ ਦੀ ਕਿਡਨੀ 'ਚ ਪ੍ਰੋਬਲਮ ਆ, ਇਸ ਕਰਕੇ ਇਹਨਾਂ ਦਾ ਟਰੀਟਮੈਂਟ ਆ ਜਿਹੜਾ ਲਗਾਤਾਰ ਚੱਲੂਗਾ ਤੇ ਦੋ ਤਿੰਨ ਲੱਖ ਰੁਪਈਆ ਖਰਚ ਆਊਗਾ। ਤਾਂ ਤੇਰੀ ਭਾਬੀ ਪ੍ਰੀਤ ਨੇ ਕਲੇਸ਼ ਪਾ ਲਿਆ ਕਿ ਇਹ ਬਜ਼ੁਰਗ ਤਾਂ ਹੈਗੀ ਆ, ਇਹ ਤੇ ਦੋ ਤਿੰਨ ਲੱਖ ਲਾ ਕੇ ਕੀ ਕਰਨਾ, ਸਾਡੇ ਤੋਂ ਨਹੀਂ ਇੰਨਾ ਖਰਚਾ ਹੁੰਦਾ। ਤੇ ਉਹਦੀ ਗੱਲ ਦੇ ਪਿੱਛੇ ਲੱਗ ਕੇ ਤੇਰਾ ਭਰਾ ਤੇ ਤੇਰੀ ਭਾਬੀ ਸਾਨੂੰ ਹਸਪਤਾਲ ਦੇ ਵਿੱਚ ਛੱਡ ਕੇ ਚਲੇ ਗਏ। ਹਸਪਤਾਲ ਵਾਲੇ ਸਾਡੇ ਤੋਂ ਪੈਸੇ ਮੰਗਦੇ ਸੀ ਤੇ ਮੈਂ ਡਾਕਟਰਾਂ ਮੂਹਰੇ ਗਿੜਗੜਾਉਂਦੀ ਸੀ ਹਨਾ ਕਿ ਮੇਰੇ ਕੋਲੇ ਪੈਸੇ ਹੈ ਨਹੀਂ। ਤਾਂ ਹਸਪਤਾਲ ਵਾਲਿਆਂ ਨੇ ਮੈਨੂੰ ਕਹਿਤਾ ਕਿ ਤੁਸੀਂ ਸਰਕਾਰੀ ਹਸਪਤਾਲ ਚਲੇ ਜਾਓ, ਉੱਥੇ ਇਲਾਜ ਫ੍ਰੀ ਹੁੰਦਾ। ਮੈਂ ਇੱਥੇ ਤੇਰੀ ਦਾਦੀ ਨੂੰ ਲੈ ਕੇ ਆਈ ਹਾਂ ਹਨਾ, ਤੇਰੀ ਦਾਦੀ ਦਾ ਇਲਾਜ ਤਾਂ ਇੱਥੇ ਵੀ ਨਹੀਂ ਹੋ ਰਿਹਾ ਕਿਉਂਕਿ ਇੱਥੇ ਇੰਨੀਆਂ ਸਹੂਲਤਾਂ ਨਹੀਂ ਹੈਗੀਆਂ, ਪਰ ਜਿਵੇਂ ਹੁਣ ਖਾਣ ਪੀਣ ਨੂੰ ਚਾਹੀਦਾ, ਰੋਟੀ ਪਾਣੀ ਹਨਾ, ਢਿੱਡ ਭਰਨਾ, ਤਾਂ ਮੈਂ ਇੱਥੇ ਪੋਚੇ ਲਾ ਦਿੰਦੀ ਹੈਗੀ। ਜਿਹੜਾ ਸਫਾਈ ਕਰਮਚਾਰੀ ਆ ਉਹ ਮੈਨੂੰ ਆਪਦੀ ਤਨਖਾਹ ਚੋਂ ਅੱਧੇ ਪੈਸੇ ਦੇ ਦਿੰਦਾ। ਉਹਦੇ ਮੈਂ ਮਿੰਨਤਾਂ ਕਰ ਕਰਕੇ ਹਨਾ ਉਹਨੂੰ ਕਿਹਾ ਵੀ ਮੈਨੂੰ ਕੰਮ ਦੇ ਦਿਓ, ਵੀ ਜੇ ਹੁਣ ਮੈਂ ਬਾਹਰ ਕੰਮ ਕਰਨ ਜਾਊਂਗੀ ਤਾਂ ਤੇਰੀ ਦਾਦੀ ਦੀ ਦੇਖਭਾਲ ਕੌਣ ਕਰੂਗਾ। ਇਸ ਕਰਕੇ ਮੈਂ ਇੱਥੇ ਸੌ ਰੁਪਈਏ ਦਿਹਾੜੀ ਤੇ ਪੋਚੇ ਲਾਉਣੀ ਆ ਤਾਂ ਕਿ ਸ਼ਾਮ ਤੱਕ ਸਾਡੀ ਰੋਟੀ ਪਾਣੀ ਦਾ ਖਰਚਾ ਮੈਂ ਕੱਢ ਸਕਾਂ। ਆਪਣੀ ਮਾਂ ਦੀ ਇਹ ਗੱਲ ਸੁਣ ਕੇ ਰਵੀ ਆ ਜਿਹੜਾ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹਨੂੰ ਆਪਣੇ ਭਰਾ ਭਾਬੀ ਤੇ ਬਹੁਤ ਗੁੱਸਾ ਆਉਂਦਾ। ਤੇ ਉਸ ਤੋਂ ਬਾਅਦ ਉਹ ਆਪਣੀ ਦਾਦੀ ਨੂੰ ਉੱਥੋਂ ਲੈ ਕੇ ਜਾਂਦਾ ਤੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦਾ। ਡਾਕਟਰ ਨਾਲ ਗੱਲ ਕਰਦਾ ਤੇ ਡਾਕਟਰ ਨੂੰ ਕਹਿੰਦਾ ਕਿ ਤੁਸੀਂ ਇਹਨਾਂ ਦਾ ਟਰੀਟਮੈਂਟ ਸ਼ੁਰੂ ਕਰੋ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਲੈ ਕੇ ਘਰ ਆਉਂਦਾ। ਜਦੋਂ ਘਰ ਆ ਕੇ ਉਹ ਗੇਟ ਖੜਕਾਉਂਦਾ ਤਾਂ ਉਹ ਪਹਿਲਾਂ ਆਪਣੀ ਮਾਂ ਨੂੰ ਪਿੱਛੇ ਲੁਕੋ ਦਿੰਦਾ ਤੇ ਅੱਗੇ ਉਹਦੇ ਭਰਾ ਭਾਬੀ ਜਦੋਂ ਗੇਟ ਖੋਲ੍ਹਦੇ ਆ ਤੇ ਉਹ ਅੰਦਰ ਆ ਜਾਂਦਾ ਤੇ ਆਪਣੇ ਭਰਾ ਨੂੰ ਕਹਿੰਦਾ, ਵੀਰੇ ਮੈਨੂੰ ਸੱਚ ਸੱਚ ਦੱਸ ਦੇ ਮਾਂ ਤੇ ਦਾਦੀ ਕਿੱਥੇ ਆ? ਉਹ ਕਹਿੰਦਾ, ਮੈਂ ਤੈਨੂੰ ਦੱਸ ਤਾਂ ਦਿੱਤਾ ਕਿ ਤੀਰਥ ਯਾਤਰਾ ਤੇ ਗਏ ਆ। ਤਾਂ ਉਹ ਕਹਿੰਦਾ, ਚੱਲ ਮੈਨੂੰ ਐਂ ਦੱਸ ਦੇ ਕਿਹੜੀ ਤੀਰਥ ਯਾਤਰਾ ਤੇ ਗਏ ਆ, ਮੈਂ ਉੱਥੋਂ ਜਾ ਕੇ ਲੈ ਆਉਂਗਾ, ਵੀ ਮੇਰਾ ਉਹਨਾਂ ਬਿਨਾਂ ਜੀਅ ਨਹੀਂ ਲੱਗਦਾ। ਉਹ ਕਹਿੰਦੇ ਵੀ ਤੂੰ ਦਵਾਈ ਲੈਣ ਗਿਆ ਸੀ ਨਾ, ਕੀ ਕਹਿੰਦੇ ਡਾਕਟਰ? ਉਹ ਕਹਿੰਦਾ ਵੀ ਇਹ ਗੱਲ ਮੈਂ ਤੈਨੂੰ ਫੇਰ ਦੱਸੂ, ਪਹਿਲਾਂ ਤੂੰ ਮੈਨੂੰ ਦੱਸ ਦੇ। ਤਾਂ ਉਹਦਾ ਜਿਹੜਾ ਭਰਾ ਵੱਡਾ ਜੱਗੀ, ਉਹ ਉਹਨੂੰ ਕੋਈ ਗੱਲ ਜਿਹੀ ਨਹੀਂ ਔੜਦੀ। ਤਾਂ ਇੰਨੇ ਰਵੀ ਆਪਣੀ ਮਾਂ ਨੂੰ ਆਵਾਜ਼ ਮਾਰਦਾ, ਮਾਂ। ਜਦੋਂ ਉਹ ਮਾਂ ਕਹਿੰਦਾ, ਜੱਗੀ ਤੇ ਪ੍ਰੀਤ ਰਵੀ ਵੱਲ ਵੇਖਦੇ ਆ ਤੇ ਉਧਰੋਂ ਉਹਦੀ ਮਾਂ ਅੰਦਰ ਵੜਦੀ ਆ, ਤਾਂ ਉਹਨੂੰ ਵੇਖ ਕੇ ਉਹ ਉਹਨਾਂ ਦੇ ਜਿਹੜਾ ਚਿਹਰੇ ਦਾ ਰੰਗ ਉੱਡ ਜਾਂਦਾ ਤੇ ਉਹ ਕੰਬਣ ਲੱਗ ਜਾਂਦੇ ਆ। ਤੇ ਰਵੀ ਆਪਣੇ ਭਰਾ ਨੂੰ ਕਹਿੰਦਾ, ਤੂੰ ਮੇਰੇ ਤੋਂ ਵੱਡਾ, ਮੈਂ ਤੇਰੀ ਉਮਰ ਦਾ ਲਿਹਾਜ਼ ਕਰਦਾ, ਨਹੀਂ ਮੈਂ ਤੇਰੇ ਦੋ ਚਪੇੜੇ ਮਾਰਨੇ ਸੀ, ਤੇ ਇਹ ਤਾਂ ਬੇਗਾਨੀ ਸੀ, ਇਹਦੇ ਤਾਂ ਮੰਮੀ ਕੁਛ ਨਹੀਂ ਲੱਗਦੇ ਸੀ, ਤੇਰੀ ਤਾਂ ਮਾਂ ਸੀ, ਤੈਨੂੰ ਤਾਂ ਜੰਮਿਆ ਸੀ, ਤੁਹਾਨੂੰ ਮੰਮੀ ਤੇ ਦਾਦੀ ਇੰਨਾ ਬੋਝ ਲੱਗਣ ਲੱਗ ਗਈਆਂ।
ਡੈਡੀ ਦੇ ਹੁੰਦੇ ਤਾਂ ਤੁਸੀਂ ਕਦੇ ਇਹਨਾਂ ਨੂੰ ਕੁਛ ਨਹੀਂ ਕਿਹਾ ਸੀ। ਜਿਹੜੀ ਆਹ ਕੋਠੀ ਤੇ ਜਿਹੜੀ ਜ਼ਮੀਨ ਜਾਇਦਾਦ ਸਾਂਭੀ ਬੈਠੇ ਹੋ, ਉਹ ਇਹਨਾਂ ਦੀ ਹੋਈ ਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪੜ੍ਹੇ ਲਿਖੇ ਹੋਣ ਦਾ ਤੁਹਾਡਾ ਕੀ ਫਾਇਦਾ ਵੀ ਤੁਹਾਡੀ ਮਾਂ ਤੇ ਦਾਦੀ ਹਸਪਤਾਲ ਦੇ ਵਿੱਚ ਰੁਲ ਰਹੀਆਂ, ਤੇ ਤੇਰੀ ਵੱਡੀ ਨੌਕਰੀ ਕਰਦਾ ਨਾ ਤੂੰ, ਜਿੱਥੇ ਤੇਰਾ ਰੁਤਬਾ ਬਣਿਆ ਹੋਇਆ, ਤੇਰੀ ਮਾਂ ਤਾਂ ਹਸਪਤਾਲ ਦੇ ਵਿੱਚ ਸੌ ਰੁਪਏ ਦਿਹਾੜੀ ਤੇ ਪੋਚੇ ਲਾ ਕੇ ਆਪਣਾ ਢਿੱਡ ਭਰਦੀ ਆ। ਉਹ ਕਾਫੀ ਖਰੀਆਂ ਖੋਟੀਆਂ ਆਪਣੇ ਭਰਾ ਤੇ ਭਾਬੀ ਨੂੰ ਸੁਣਾਉਂਦਾ ਤੇ ਰਵੀ ਦੀ ਮਾਂ ਜਿਹੜੀ ਆਪਣੇ ਵੱਡੇ ਪੁੱਤ ਦੇ ਮੂੰਹ ਤੇ ਚਪੇੜ ਮਾਰਦੀ ਆ ਤੇ ਰਵੀ ਕਹਿੰਦਾ, ਜੇ ਇਹ ਚਪੇੜ ਤੁਸੀਂ ਇਹਦੇ ਪਹਿਲਾਂ ਮਾਰੀ ਹੁੰਦੀ ਤਾਂ ਅੱਜ ਆਪਾਂ ਨੂੰ ਇਹ ਦਿਨ ਦੇਖਣੇ ਨਾ ਪੈਂਦੇ। ਉਸ ਤੋਂ ਬਾਅਦ ਰਵੀ ਕਹਿੰਦਾ, ਮੈਂ ਵਕੀਲ ਨਾਲ ਗੱਲ ਕਰਦਾ, ਘਰ ਤੇ ਜ਼ਮੀਨ ਦੇ ਵਿੱਚੋਂ ਅੱਧਾ ਹਿੱਸਾ ਸਾਡਾ ਬਣਦਾ, ਜੇ ਤੁਸੀਂ ਇਹ ਘਰ ਰੱਖਣਾ ਤਾਂ ਸਾਨੂੰ ਪੈਸੇ ਦਿਓ ਤੇ ਨਹੀਂ ਮੈਂ ਇਹ ਘਰ ਰੱਖਦਾ ਤੇ ਤੁਸੀਂ ਆਪਣਾ ਕਿਤੇ ਹੋਰ ਘਰ ਲੈ ਲਓ। ਉਹਦੇ ਭਰਾ ਭਾਬੀ ਉਹਦੀਆਂ ਮਿੰਨਤਾਂ ਕਰਦੇ ਆ ਕਿ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ, ਪਰ ਰਵੀ ਕਹਿੰਦਾ ਕਿ ਨਹੀਂ, ਮਾਫੀ ਵਾਲੀ ਕੋਈ ਗੱਲ ਨਹੀਂ, ਨਾ ਮੈਂ ਤੁਹਾਨੂੰ ਮਾਫ ਕਰ ਸਕਦਾ, ਇਸ ਕਰਕੇ ਤੁਸੀਂ ਆਪਣਾ ਬੋਰੀ ਬਿਸਤਰ ਚੱਕੋ ਤੇ ਜਾਓ। ਤਾਂ ਉਹਦਾ ਭਰਾ ਕਹਿੰਦਾ, ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਦੇਣ ਲਈ। ਤਾਂ ਰਵੀ ਫਿਰ ਉਹਨੂੰ ਪੈਸੇ ਦਿੰਦਾ ਅੱਧ ਦੇ ਤੇ ਉਹ ਉੱਥੋਂ ਆਪਣੀ ਮਾਂ ਨੂੰ ਲੈ ਕੇ ਚਲਿਆ ਜਾਂਦਾ, ਸਾਰਾ ਸਮਾਨ ਲੈ ਕੇ, ਤੇ ਇੱਕ ਘਰ ਲੈ ਲੈਂਦਾ। ਫਿਰ ਉਸ ਤੋਂ ਬਾਅਦ ਉਹ ਡਾਕਟਰ ਨੂੰ ਮਿਲਦਾ ਤੇ ਉਹਦੀ ਦਾਦੀ ਦਾ ਟਰੀਟਮੈਂਟ ਚੱਲਦਾ। ਇੱਕ ਹਫ਼ਤੇ ਦੇ ਵਿੱਚ ਉਹਦੀ ਦਾਦੀ ਹੈ ਜਿਹੜੀ ਠੀਕ ਹੋ ਜਾਂਦੀ ਆ। ਰਵੀ ਆਪਣੀ ਦਾਦੀ ਨੂੰ ਆਪਣੇ ਨਵੇਂ ਘਰ ਲੈ ਕੇ ਆਉਂਦਾ ਤੇ ਫਿਰ ਉਹ ਤਿੰਨੋਂ ਜਾਣੇ ਉਸ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਤੇ ਰਵੀ ਦੀ ਮਾਂ ਕਹਿੰਦੀ ਆ ਕਿ ਰਵੀ, ਜੇ ਮੇਰੇ ਤੂੰ ਨਾ ਹੁੰਦਾ, ਮੇਰੇ ਇੱਕੋ ਹੀ ਪੁੱਤ ਹੁੰਦਾ ਤੇ ਉਹੀ ਬੇਲਾਇਕਾ ਨਿਕਲ ਗਿਆ ਸੀ, ਵੀ ਫਿਰ ਮੈਂ ਅਸੀਂ ਕਿੱਥੇ ਜਾਂਦੀਆਂ, ਸਾਡਾ ਬੁਢਾਪਾ ਤਾਂ ਰੁਲ ਗਿਆ ਸੀ। ਰਵੀ ਆਪਣੀ ਮਾਂ ਨੂੰ ਗਲ ਲਾਉਂਦਾ ਤੇ ਕਹਿੰਦਾ, ਮਾਂ, ਅੱਜ ਤੋਂ ਬਾਅਦ ਮੈਂ ਤੇਰੇ ਤੋਂ ਇੰਚ ਵੀ ਦੂਰ ਨਹੀਂ ਹੋਊਂਗਾ, ਮੈਂ ਕਿਤੇ ਨਹੀਂ ਜਾਊਂਗਾ, ਮੈਂ ਇੱਥੇ ਹੀ ਰਹਿ ਕੇ ਨੌਕਰੀ ਕਰੂੰਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਮਾਂ ਤੇ ਦਾਦੀ ਦਰ ਦਰ ਦੀਆਂ ਠੋਕਰਾਂ ਖਾਣ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ।